ਸੋ ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਨਾਲ ਰਾਵੀ ਦੇ ਕੰਢੇ ਦੇ ਅਸਿਸਟੈਂਟ ਡਾਇਰੈਕਟਰ ਸ਼ਵੀ ਭੰਗੂ ਜੀ ਨੇ।
ਹਾਂਜੀ।
ਇਹਨਾਂ ਨੇ ਫਿਲਮ ਦੇ ਵਿੱਚ ਕਿਰਦਾਰ ਵੀ ਕੀਤਾ ਹੈ। ਤੋ ਇਹਨਾਂ ਦੇ ਕੋਲੇ ਤਾਂ ਸਾਰੀ ਫਿਲਮ ਹੈ, ਫਿਲਮ ਦੀਆਂ ਕਹਾਣੀਆਂ ਨੇ ਬਹੁਤ ਸਾਰੀਆਂ, ਇਹਨਾਂ ਤੋਂ ਕੁਛ ਕੁ ਗੱਲਾਂ ਜਾਣਦੇ ਹਾਂ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਐਨ ਵਧੀਆ।
ਰਾਵੀ ਦੇ ਕੰਢੇ ਫਿਲਮ ਤੁਸੀਂ ਇੱਕ ਪਹਿਲੇ ਅੱਖਰ ਤੋਂ ਲੈ ਕੇ ਐਂਡ ਤੱਕ ਤੁਸੀਂ ਹਾਂ, ਤੁਸੀਂ ਇਸ ਫਿਲਮ ਨਾਲ ਜੁੜੇ ਹੋ, ਕਿਉਂਕਿ ਜਸ ਬਾਈ ਨਾਲ ਤੁਸੀਂ ਇਹ ਫਿਲਮ ਜੁੜੇ ਹੋ, ਪਹਿਲਾਂ ਉਹਨਾਂ ਨੇ ਲਿਖੀ, ਫਿਰ ਇਹ ਬਣਦੇ ਤੁਸੀਂ ਦੇਖ ਰਹੇ ਹੋ, ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਵੀ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਸੀ ਉੱਦਾਂ ਦੀ ਬਣੀ ਫਿਲਮ?
ਬਾਕਮਾਲ। ਆਖਰੀ ਅੱਖਰ ਤੱਕ। ਹਾਂਜੀ। ਹਾਂਜੀ। ਬਿਲਕੁਲ ਬਿਲਕੁਲ, ਬਹੁਤ ਚੰਗਾ ਲੱਗ ਰਿਹਾ। ਜਿਵੇਂ ਇੱਕ ਕਹਾਣੀਕਾਰ ਨੇ ਕਹਾਣੀ ਸਿਰਜੀ, ਸੋਚੀ, ਜ਼ਿਹਨ ਚ ਆਈ, ਬਿਲਕੁਲ ਉੱਦਾਂ ਹੀ ਬਣੀ ਹੈ ਕਹਾਣੀ ਜਿੱਦਾਂ ਅਸੀਂ ਸੋਚੀ ਸੀ।
ਜੀ ਜੀ। ਤੇ ਜਿੱਦਾਂ ਤੁਹਾਡਾ ਫਿਲਮ ਦੇ ਵਿੱਚ ਕਿਰਦਾਰ ਵੀ ਨੇ, ਤੁਹਾਡੇ ਕਿਰਦਾਰ ਕਿਵੇਂ ਉਹ ਲਿਖਿਆ ਗਿਆ, ਤੁਸੀਂ ਉਸ ਕਿਰਦਾਰ ਨਾਲ ਨਿਭਾ ਪਾਏ?
ਹਾਂਜੀ। ਹਾਂ, ਪਹਿਲਾਂ ਤਾਂ ਸੋਚਿਆ ਨਹੀਂ ਸੀ ਵੀ ਕਿਰਦਾਰ ਕਰਨਾ ਵੀ ਹੈ। ਪਹਿਲਾਂ ਇਹ ਸੀ ਵੀ ਐਜ ਆ ਵੀ ਅਸਿਸਟ ਕਰਨੀ ਹੈ, ਵੀ ਬਹੁਤ ਸਿੱਖੂਗਾ, ਅਤੇ ਬਹੁਤ ਕੁਛ ਸਿੱਖਣ ਨੂੰ ਮਿਲਿਆ ਵੀ ਹੈ। ਅਤੇ ਸਿੱਖਦੇ ਸਿੱਖਦੇ ਜੋ ਕਿਰਦਾਰ ਦਿੱਤਾ ਬਾਈ ਨੇ ਵੀ ਤੈਨੂੰ ਆਹ ਵੀ ਆਹ ਕਿਰਦਾਰ ਕਰਨਾ ਪਊਗਾ, ਤਾਂ ਬਾਖੂਬੀ ਤੇ ਨਿਭਾਇਆ ਅਤੇ ਮਜ਼ਾ ਵੀ ਆਇਆ ਕਿਰਦਾਰ ਕਰਕੇ। ਅਤੇ ਪਰਦੇ 'ਤੇ ਜਦੋਂ ਆਪਣੇ ਆਪ ਨੂੰ ਦੇਖਿਆ ਵੀ ਹਾਂ ਮੋਨੀਟਰ ਦੇ ਉੱਤੇ ਵੀ ਵਧੀਆ ਹੋ ਗਿਆ।
ਮੇਰਾ ਸ- ਮੇਰਾ ਸਵਾਲ ਇਹ ਤੁਹਾਨੂੰ ਤਾਂ ਸੀਗਾ because director ਕਿਰਦਾਰ ਨੂੰ ਉਲੀਕਦਾ, ਤੇ ਤੁਸੀਂ ਖੁਦ ਐਜ਼ ਏ ਅਸਿਸਟੈਂਟ ਡਾਇਰੈਕਟਰ ਕੰਮ ਕਰ, ਤੁਸੀਂ ਆਪਣਾ ਕਿਰਦਾਰ ਉਲੀਕਿਆ ਇੱਕ ਤਰ੍ਹਾਂ ਨਾਲ, ਤੇ ਕਿਰਦਾਰ ਤੁਸੀਂ ਉਹ ਨਿਭਾਇਆ ਵੀ।
ਹੂੰ ਹੂੰ ਹੂੰ।
ਤੇ ਹੁਣ ਉਹਨੇ ਤੁਹਾਡੀ ਡਾਇਰੈਕਸ਼ਨ ਵਾਲੇ ਪਾਸੇ ਵੀ, ਜਦੋਂ ਤੁਸੀਂ ਇਹ ਫਿਲਮ ਨੂੰ ਜਿੱਦਾਂ ਬਸੌਲੀ ਸ਼ੂਟ ਕੀਤਾ, ਤੁਹਾਡੇ ਕਈ ਵਾਰੀ ਮੌਸਮ ਤੁਹਾਡੇ ਹੱਕ ਹੱਕ 'ਚ ਨਹੀਂ ਹੁੰਦਾ ਸੀਗਾ ਤੇ ਤੁਹਾਨੂੰ ਮੀਂਹ ਚਾਹੀਦਾ ਹੁੰਦਾ ਪਰ ਉਸ ਟਾਈਮ ਮੀਂਹ ਨਹੀਂ, ਹਵਾ ਚੱਲ ਰਹੀ ਹੁੰਦੀ ਹੈ, ਇੱਦਾਂ ਦੀਆਂ ਚੀਜ਼ਾਂ ਨਾਲ ਤੁਸੀਂ ਕਿੱਦਾਂ ਡੀਲ ਕੀਤਾ?
ਅਤੇ ਜਿਸ ਟਾਈਮ ਸਾਨੂੰ ਮੀਂਹ ਚਾਹੀਦਾ ਹੁੰਦਾ, ਹਵਾ ਆ ਜਾਂਦੀ ਸੀ, ਪਰ ਫਿਰ ਅਸੀਂ ਉਸ ਹਿਸਾਬ ਨਾਲ ਸੀਕੁਐਂਸ ਚੇਂਜ ਕਰ ਲੈਂਦੇ ਸੀਗੇ।
ਅੱਛਾ ਜੀ।
ਹਾਂ, ਫਿਰ ਅਸੀਂ ਹਵਾ ਵਾਲੇ ਸ਼ਾਟ ਕੱਢ ਲੈਂਦੇ ਸੀਗੇ ਵੀ ਚੱਲ ਜਿਹੜੇ ਹਵਾ ਵਾਲੇ ਨੇ ਤਾਂ ਉਹ ਕੱਢ ਲਓ, ਜੇ ਕੁਦਰਤ ਸਾਨੂੰ ਹਵਾ ਵਾਲੇ ਕਢਾ ਰਹੀ ਹੈ, ਹਵਾ ਦੇ ਰਹੀ ਆ, ਤਾਂ ਸਾਡੀ ਇਹ 'ਚ ਭਲਾਈ ਹੈਗੀ।
ਮਤਲਬ ਕਿੰਨੀ ਕੁ ਚੁਣੌਤੀਆਂ ਰਹੀਆਂ ਸ਼ੂਟ ਕਰਨ ਦੇ ਸਮੇਂ?
ਅਤੇ ਚੁਣੌਤੀਆਂ ਆਉਂਦੀਆਂ ਰਹੀਆਂ ਨੇਗੀਆਂ, ਪਰ ਸਾਰੀ ਟੀਮ ਦੀ ਬਾਊਂਡੇਸ਼ਨ ਇੰਨੀ ਕੁ ਜ਼ਿਆਦਾ ਵਧੀਆ ਸੀਗੀ, ਅਤੇ ਜਦੋਂ ਕਹਿੰਦੇ ਨੇ ਵੀ ਬਾਊਂਡੇਸ਼ਨ ਪੂਰੀ ਹੁੰਦੀ ਐਨ ਚੰਗੀ ਤਰ੍ਹਾਂ ਸਾਰੀ ਟੀਮ ਦੀ, ਫਿਰ ਚੁਣੌਤੀਆਂ ਵੱਡੀਆਂ ਨਹੀਂ ਲੱਗਦੀਆਂ ਹੈਗੀਆਂ। ਉਹ ਚੁਣੌਤੀਆਂ ਸਾਨੂੰ ਛੋਟੀਆਂ ਲੱਗਣ ਲੱਗ ਗਈਆਂ ਅਤੇ ਅਸੀਂ ਉਹਦਾ ਡਟ ਕੇ ਸਾਹਮਣਾ ਕਰਿਆ ਅਤੇ ਬਾਹਰ ਬੋਲ।
ਜੀ, ਜਿੱਦਾਂ ਕਿ ਜਿੱਦਾਂ ਕਿ ਜਤਿੰਦਰ ਚੌਹਾਨ ਜੀ ਪਹਿਲੇ ਪਹਿਲੀ ਵਾਰੀ ਪ੍ਰੋਡਿਊਸ ਕਰ ਰਹੇ ਨੇ ਤੁਹਾਡੇ ਨਾਲ, ਉਹਨਾਂ ਨੇ ਉਹ ਸਾਰੀਆਂ ਚੁਣੌਤੀਆਂ ਦਾ ਹੱਲ ਕਰਾਇਆ ਪੂਰਾ?
ਹਾਂਜੀ, ਪੂਰਾ ਜੀ ਪੂਰਾ ਡਟ ਕੇ ਹੱਲ ਕਰਾਇਆ ਹੈਗਾ।
ਠੀਕ ਹੈ ਜੀ।
ਸਾਡੇ ਪ੍ਰੋਡਿਊਸਰ ਜੀ ਨੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਹੈਗੀ, ਅਤੇ ਜਿਹੜੀ ਚੀਜ਼ ਦੀ ਸਾਨੂੰ ਅਵੇਲੇਬਿਲਟੀ ਚਾਹੀਦੀ ਸੀ, ਜਿਹੜੀ ਚੀਜ਼ ਆਪਾਂ ਸੋਚ ਵੀ ਨਹੀਂ ਸਕਦੇ ਉਰੇ ਹੋ ਨਹੀਂ ਸਕਦੀ, ਉਹ ਚੀਜ਼ਾਂ ਉਹਨਾਂ ਨੇ ਕਰਕੇ ਦਿੱਤੀਆਂ।
ਜਿੱਦਾਂ ਕਿ ਇੱਕ ਸੀਕੁਐਂਸ ਹੈ ਉੱਥੇ ਅ, ਨਦੀ ਦੇ ਉੱਤੇ ਸ਼ੂਟ ਕਰਨਾ, ਬੋਟਸ ਨਾਲ ਸ਼ੂਟ ਕਰਨਾ, ਉਹ ਕਿੰਨਾ ਕੁ ਚੈਲੰਜਿੰਗ ਸੀਗਾ?
ਚੈਲੰਜਿੰਗ ਸੀ, ਕਦੇ ਕਦੇ ਇੱਕੋ ਲਖਤ ਹਵਾ ਜ਼ਿਆਦਾ ਚੱਲ ਪੈਂਦੀ ਸੀ ਅਤੇ ਉਹ ਸ਼ਾਟ ਨਹੀਂ ਲੈ ਪਾਉਂਦੇ ਸੀਗੇ, ਅਤੇ ਫਿਰ ਅਸੀਂ ਵੇਟ ਕਰਦੇ ਸੀਗੇ ਵੀ ਅਤੇ ਅਰਦਾਸ ਕਰਦੇ ਵੀ ਰੱਬਾ ਸ਼ਾਂਤੀ, ਸ਼ਾਂਤ ਹੋ ਜਾ, ਅਤੇ ਹਵਾ ਰੁਕਦੀ ਸੀ, ਫਿਰ ਅਸੀਂ ਆਪਣਾ ਉਵੇਂ ਸਕੈਜੂਲ ਬੰਨ੍ਹ ਲੈਂਦੇ ਅਤੇ ਸ਼ੁਰੂ ਕਰ ਲੈਂਦੇ।
ਜੀ। ਸਾਰਿਆਂ ਦੀ ਤਰ੍ਹਾਂ ਮੈਨੂੰ ਤੁਹਾਡਾ ਵੀ ਆਖਰੀ ਸਵਾਲ ਵੀ ਤੁ- ਤੁਹਾਡੀ ਇਹ ਫਿਲਮ ਕਿਉਂ ਦੇਖਣੀ ਚਾਹੀਦੀ ਹੈ, ਵੱਖਰੀ ਕਿਵੇਂ ਹੈ?
ਇਹ ਵੱਖਰੀ ਇੱਦਾਂ ਕਿ ਕਿਉਂਕਿ ਜੋ ਅੱਜ ਕੱਲ੍ਹ ਪੰਜਾਬੀ ਸਿਨੇਮੇ 'ਚ ਅਸੀਂ ਦੇਖਦੇ ਹਾਂ ਕਿ ਇੱਕ ਰੂਹ ਨਾਲ ਜੁੜੀਆਂ ਗੱਲਾਂ, ਇੱਕ ਪਰਿਵਾਰਕ, ਜਿਵੇਂ ਉਹ ਚੀਜ਼ਾਂ ਘੱਟਦੀਆਂ ਜਾ ਰਹੀਆਂ ਨੇ।
ਜੀ।
ਜਿਵੇਂ ਆਪਾਂ ਪਹਿਲਾਂ ਪੁਰਾਣੇ ਸਿਨੇਮਾ, ਆਪਾਂ ਹਿੰਦੀ ਸਿਨੇਮੇ 'ਚ ਦੇਖਦੇ ਸੀ, ਇੱਕ ਪਰਿਵਾਰਕ ਕਹਾਣੀਆਂ ਹੁੰਦੀਆਂ ਸੀਗੀਆਂ ਅਤੇ ਉਹਦੇ ਕਰਕੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਬੰਦੇ ਨਾਲ ਰਿਲੇਟ ਕਰਦੀਆਂ ਸੀ ਅਤੇ ਉਹ ਦਿਲ ਨੂੰ ਟੁੱਬ ਜਾਂਦੀਆਂ ਸੀਗੀਆਂ।
ਜੀ।
ਅਤੇ ਬਟ ਹੌਲੀ ਹੌਲੀ ਹੁਣ ਜਿਵੇਂ ਨਵਾਂ ਟਾਈਮ ਆਉਂਦਾ ਜਾ ਰਿਹਾ ਅਤੇ ਉਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ, ਦਿਖਾਵਾ ਜ਼ਿਆਦਾ ਸ਼ੁਰੂ ਹੋ ਗਿਆ।
ਜੀ।
ਬਟ ਆਹ ਫਿਲਮ ਦੇ ਵਿੱਚ ਜਾਂ ਜਸ ਗਰੇਵਾਲ ਜੀ ਦੀਆਂ ਜਿੰਨੀਆਂ ਵੀ ਫਿਲਮਾਂ ਨੇ ਬਾਈ ਦੀਆਂ, ਰੱਬ ਦੇ ਰੇਡੀਓ ਲਾ ਲਓ, ਦਾਣਾ ਪਾਣੀ ਲਾ ਲਿਓ, ਸਾਰੀਆਂ ਇੱਕ ਜ਼ਮੀਨ ਨਾਲ ਅਤੇ ਪਰਿਵਾਰਕ ਨੇ ਵੀ ਦਿਲ ਨੂੰ ਟੁੰਬਦੀਆਂ ਨੇਗੀਆਂ, ਵੀ ਤੁਹਾਡੇ ਰੂਹ ਤੱਕ ਨਾ ਪਹੁੰਚ ਜਾਂਦੀਆਂ ਨੇਗੀਆਂ।
ਪਰਿਵਾਰ।
ਉੱਦਾਂ ਹੀ ਇਹ ਕਹਾਣੀ ਹੈਗੀ। ਅਤੇ ਹਮੇਸ਼ਾ ਹਰੇਕ ਬੰਦੇ ਨੂੰ ਇੱਕ ਟਰੂ ਇਵੈਂਟ 'ਤੇ ਹੋਵੇ ਜਾਂ ਫਿਰ ਇੱਕ ਪਰਿਵਾਰਕ ਕਹਾਣੀਆਂ ਹੁੰਦੀਆਂ ਨੇ ਜਿਹੜੀ ਹਰੇਕ ਬੰਦੇ ਨੂੰ ਐਂ ਲੱਗੇ ਵੀ ਹਾਏ ਇਹ ਤਾਂ ਮੇਰੀ ਕਹਾਣੀ ਲੱਗਦੀ ਹੈਗੀ।
ਜੀ।
ਉਹਦੇ ਕਰਕੇ ਮੈਨੂੰ ਦੇਖਣਾ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈਗੀ।
ਜੀ, thank you sir.
ਹਾਂਜੀ, thank you ਜੀ।